ਹਾਂਜੀ, ਸਤਿ ਸ੍ਰੀ ਅਕਾਲ ਸਰ, ਮੈਂ ਤੁਹਾਡਾ ਆਪਣਾ Lakhishergill. ਲੈ ਵੀ ਭੈਣ ਭਰਾ ਜਿਹੜੇ ਵੀ ਆਪਣੇ ਨਾਲ ਜੁੜਿਆ, ਉਹਨਾਂ ਨੂੰ ਆਪਾਂ ਬੇਨਤੀ ਕਰਨੀ ਚਾਹੁੰਦੇ ਹੈਗੇ, ਇਹ ਟਰੰਪ ਸਰਕਾਰ ਨੇ ਨਵਾਂ ਹੁਣ ਕਾਨੂੰਨ ਬਣਾਇਆ ਹੈਗਾ। ਆਪਣੇ ਤਾਂ ਇੱਥੇ ਉੱਨੀ ਕੰਟਰੀਆਂ ਨੇ ਤੇ ਉਹਨਾਂ ਤੇ ਤਾਂ ਰੋਕ ਲਾਤੀ ਇਹਨੇ, ਤੇ ਜਿਹੜੇ ਬੰਦੇ ਵੀ ਉੱਥੋਂ ਆਉਂਦੇ ਸੀ ਉਹ ਪੱਕੇ ਨਹੀਂ ਹੋਣੇ, ਉਹਨਾਂ ਨੂੰ ਚੰਗੀ ਤਰ੍ਹਾਂ ਵੈਰੀਫਾਈ ਕੀਤਾ ਜਾਵੇ ਵੀ ਜਿਹੜੇ ਬੰਦੇ ਆਏ ਹੈਗੇ, ਕਿਉਂਕਿ ਇੱਥੇ ਕੁਝ ਦਿਨ ਪਹਿਲਾਂ ਵਾਸ਼ਿੰਗਟਨ ਡੀਸੀ ਦੇ ਵਿੱਚ White House ਦੇ ਕੋਲ ਗੋਲੀ ਚੱਲੀ ਹੈਗੀ, ਜਿਹਦੇ ਵਿੱਚੋਂ ਇੱਕ ਨੈਸ਼ਨਲ ਗਾਰਡ ਪੂਰਾ ਹੋ ਗਿਆ, ਕੁੜੀ ਸੀਗੀ, ਤੇ ਇੱਕ ਹਸਪਤਾਲ 'ਚ ਹੈਗਾ। ਤਾਂ ਕਰਕੇ ਜਿਹੜੇ ਬੰਦੇ ਨੇ ਉੱਥੇ ਗੋਲੀ ਚਲਾਈ ਸੀ ਉਹ ਅਫਗਾਨਿਸਤਾਨ ਤੋਂ ਸੀਗਾ। ਤੇ ਜਿਹੜੀ ਵੀ ਕੰਟਰੀਆਂ ਤੋਂ ਇਹਨਾਂ ਨੂੰ ਲੱਗਦਾ ਹੈਗਾ ਵੀ ਬੰਦੇ ਗਲਤ ਆਏ ਨੇਗੇ ਜਾਂ ਅਮਰੀਕਾ ਦੇ ਖਿਲਾਫ ਨੇ ਜਿਹੜੀਆਂ ਕੰਟਰੀਆਂ, ਕਹੀ ਵੀ ਟੈਰਰਿਸਟ ਤਰ੍ਹਾਂ ਦੇ ਲੋਕ ਜਿਹੜੀਆਂ ਕੰਟਰੀਆਂ ਤੋਂ ਹੈਗੇ ਕਰਦੇ ਆ, ਇਹਨਾਂ ਨੂੰ ਹੈਗੀ ਅਪਡੇਟ ਵੀ ਆਹ ਕੰਟਰੀਆਂ 'ਚ ਟੈਰਰਿਸਟ ਲੋਕ ਜ਼ਿਆਦਾ ਗੇ, ਤੇ ਉਹ ਲੋਕਾਂ ਨੂੰ ਭਰਾਵਾ ਇਹਨਾਂ ਨੇ ਜ਼ਿਆਦਾ ਵੈਰੀਫਾਈ ਕਰਨਾ। ਹੁਣ ਉੱਥੋਂ ਕੋਈ ਵੀ ਬੰਦਾ ਆਵੇ, ਉਹਨਾਂ ਦੇ ਕੇਸ ਹੁਣ ਗ੍ਰਾਂਟ ਨਹੀਂ ਹੋਣੇ, ਬਹੁਤ ਘੱਟ ਚਾਂਸ ਆ ਵੀ ਉਹਨਾਂ ਦੇ ਕੇਸ ਗ੍ਰਾਂਟ ਹੋਣ। ਮੈਂ ਲਿਸਟ ਨਾਲ ਵੀ ਲਾ ਦੂੰਗਾ, ਉੱਨੀ ਪੂਰੀਆਂ ਉੱਨੀ ਕੰਟਰੀਆਂ ਨੇ ਜਿਹੜੀ ਇਹ ਲਿਸਟ ਦੇ ਵਿੱਚ ਨੇਗੀਆਂ। ਤੇ ਕਿਉਂਕਿ ਹੁਣ ਆਪਾਂ ਬਾਹਲੇ ਵੀਰ ਕਹਿੰਦੇ ਵੀ ਟਰੰਪ ਨੇ ਸਖਤੀ ਕੀਤੀ ਹੈਗੀ, ਟਰੰਪ ਇਹੀ ਗੱਲੋਂ ਸਖਤੀ ਕਰਦਾ ਹੈਗਾ। ਕੁਝ ਦਿਨ ਪਹਿਲਾਂ ਇੱਥੇ ਇੱਕ ਗੈਂਗਸਟਰ ਫੜਿਆ ਗਿਆ, ਮੋਸਟ ਵਾਂਟਡ ਗੈਂਗਸਟਰ ਆਪਾਂ ਕਹੀਏ ਹੈਗਾ ਸੀਗਾ, ਤੇ ਆਪਣੇ ਰਸ਼ੀਆ ਰੂਸ ਤੋਂ ਰੂਸ ਤੋਂ ਸੀਗਾ ਤੇ ਮੋਸਟ ਵਾਂਟਡ, ਉਹਨੂੰ ਫੜਿਆ ਗਿਆ। ਟਰੱਕ ਡਰਾਈਵਰ ਸੀਗਾ ਤੇ ਬੰਦਾ ਪੱਕਾ ਵੀ ਹੋ ਗਿਆ ਸੀਗਾ ਉਹ, ਤੇ ਉਹਨੂੰ ਵੀ ਫੜਿਆ। ਦੇਖੋ, ਇੱਦਾਂ ਹੀ ਹੋਰ ਬਹੁਤ ਜ਼ਿਆਦਾ ਟੈਰਰਿਸਟ ਤਰ੍ਹਾਂ ਦੇ ਆਪਾਂ ਕਹਿ ਲਈਏ ਜਾਂ ਵੀ ਬੰਦੇ ਗਲਤ ਬੰਦੇ ਨੇ ਜਿਹੜੇ ਉਹ ਅਮਰੀਕਾ 'ਚ ਪਿਛਲੇ ਕੁਝ ਸਮੇਂ ਤੋਂ ਆਏ ਹੈਗੇ, ਜਿਹਦੇ ਕਰਕੇ ਟਰੰਪ ਜ਼ਿਆਦਾ ਉਹ ਹੋਇਆ ਗਾ, ਕਹਿੰਦਾ ਗਾ ਵੀ ਹਾਂ ਗਲਤ ਬੰਦੇ ਆਏ ਹੈਗੇ। ਉਹ ਸਹੀ ਗੱਲ ਕਹਿੰਦਾ ਕਿ ਬਹੁਤ ਗਲਤ ਬੰਦੇ ਆਏ ਆ ਪਹਿਲਾਂ ਦੀ ਸਰਕਾਰ 'ਚ, ਜਿੱਦਾਂ ਹੁਣ ਫੜੇ ਵੀ ਜਾਂਦੇ ਹੈਗੇ ਜਾਂ ਜੋ ਵੀ ਹੈਪਨ ਹੋ ਰਿਹਾ ਇੱਥੇ, ਉਹ ਫਿਰ ਦੱਸਦੇ ਆ ਵੀ ਆਹ ਬੰਦਾ ਕਦੋਂ ਆਇਆ ਸੀਗਾ। ਤੇ ਹੁਣ ਇੱਕ ਦੋ ਹਜ਼ਾਰ ਇੱਕੀ ਤੋਂ ਲੈ ਕੇ ਪੱਚੀ ਤੱਕ ਜਿਹੜੇ ਬੰਦੇ ਇੱਥੇ ਹੋਰ ਵੀ ਆਏ ਹੈਗੇ ਜਿਨ੍ਹਾਂ ਨੇ ਕੇਸ ਲਾਇਆ ਹੈਗੇ, ਉਹਨਾਂ ਦੇ ਵੀ ਕੇਸ ਸਾਰਿਆਂ ਦੇ ਵੈਰੀਫਾਈ ਦੁਬਾਰੇ ਕਰਨਗੇ ਚੰਗੀ ਤਰ੍ਹਾਂ, ਚਾਹੇ ਉਹਨਾਂ ਨੂੰ ਗ੍ਰੀਨ ਕਾਰਡ ਮਿਲ ਗਏ ਜਿਹੜੇ ਬੰਦੇ ਉਦੋਂ ਆਏ ਸੀ ਪਿਛਲੇ ਚਾਰ ਕੁ ਸਾਲਾਂ 'ਚ, ਤੇ ਉਹਨਾਂ ਦਾ ਦੁਬਾਰੇ ਕੇਸ ਵੀ ਵੈਰੀਫਾਈ ਕਰਨਗੇ। ਕਿਸੇ ਨੂੰ ਵੀ ਲੈਟਰ ਆ ਸਕਦੇ, ਕਿਸੇ ਨੂੰ ਵੀ ਬੁਲਾ ਸਕਦੇ ਹੈਗੇ, ਚਾਹੇ ਗ੍ਰੀਨ ਕਾਰਡ ਮਿਲ ਹੀ ਗਿਆ। ਤੇ ਭਰਾਵੋ, ਦਿਨੋਂ ਦਿਨ ਜਿੱਦਾਂ ਸਖਤੀ ਬਹੁਤ ਜ਼ਿਆਦਾ ਹੋਈ ਜਾਂਦੀ ਹੈਗੀ ਤੇ ਪਤਾ ਨਹੀਂ ਲੱਗ ਰਿਹਾ ਵੀ ਕੀ ਹੋਈ ਜਾਂਦਾ ਕੀ ਨਾ, ਹਨਾ। ਟਰੱਕਾਂ ਵਾਲੇ ਮੁੰਡੇ ਬਹੁਤ ਘਰੇ ਬੈਠੇ ਹੈਗੇ, ਲਾਇਸੈਂਸ ਬਹੁਤ ਦੇ ਕੈਂਸਲ ਹੋ ਗਏ, ਨਵੇਂ ਵਰਕ ਪਰਮਿਟ ਨਹੀਂ ਬਣਦੇ ਹੁਣ, ਜਿਹੜੇ ਬੰਦੇ ਨਵੇਂ ਅਪਲਾਈ ਕਰਦੇ ਆ ਨਾ ਨਵੇਂ ਲਾਇਸੈਂਸ ਬਣਦੇ ਹੈਗੇ। ਦਿਨੋਂ ਦਿਨ ਸਖਤੀ ਬਹੁਤ ਜ਼ਿਆਦਾ ਹੋਈ ਵੀ ਆ। ਹਜੇ ਭੈਣ ਭਾਈ ਨੂੰ ਐਂ ਲੱਗਦਾ ਵੀ ਯਾਰ ਉੱਥੇ ਐਵੇਂ ਲੋਕ ਡਰਾਈ ਜਾਂਦੇ, ਹਾਲਾਤ ਠੀਕ ਹੈ ਸਾਰੇ। ਹਾਲਾਤ ਬਾਈ ਜਿਹਦੇ ਤੇ ਵਕਤ ਨਹੀਂ ਪਿਆ ਉਹਦੇ ਵਾਸਤੇ ਠੀਕ ਹੈਗੇ, ਜਿਨ੍ਹਾਂ ਦੇ ਵਕਤ ਪਿਆ ਗਾ ਉਹਨਾਂ ਨੂੰ ਪੁੱਛ ਕੇ ਦੇਖੋ, ਲਾਇਸੈਂਸ ਕੈਂਸਲ ਹੋਣ ਵਾਲੇ ਹੈਗੇ, ਲੋਕ ਇੱਥੇ ਘਰ ਲਈ ਖੜ੍ਹੇ ਹੈਗੇ, ਗੱਡੀਆਂ ਲਈ ਖੜ੍ਹੇ ਹੈਗੇ, ਟਰੱਕ ਲਈ ਖੜ੍ਹੇ ਹੈਗੇ ਤੇ ਲਾਇਸੈਂਸ ਉਹਨਾਂ ਦੇ ਆਪਦੇ ਕੈਂਸਲ ਹੋ ਰਿਹਾ ਨਾ। ਟੈਨਸ਼ਨ ਬਹੁਤ ਜ਼ਿਆਦਾ ਭੈਣ ਭਰਾਵਾਂ ਨੂੰ ਆ। ਤੇ ਦੇਖੋ ਵੀ ਗਾਹਾਂ ਕੀ ਅਪਡੇਟ ਆਉਂਦੀ ਹੈ, ਜੋ ਵੀ ਅਪਡੇਟ ਆਊ ਉਹ ਤੁਹਾਨੂੰ ਦੱਸਦੇ ਰਿਹਾ ਕਰਾਂਗੇ। ਅਸੈਲਮ ਵਾਲੇ ਕੇਸ ਕਈ ਵੀਰ ਪੁੱਛਦੇ ਆ ਵੀ ਅਸੈਲਮ ਵਾਲੇ ਕੇਸਾਂ ਦਾ, ਬਾਈ ਉਹਨਾਂ ਦਾ ਹੁਣ ਸਖਤੀ ਬਹੁਤ ਜ਼ਿਆਦਾ ਹੈਗੀ, ਬਹੁਤ ਘੱਟ ਨੇ ਜਿਹੜੇ ਆਪਣੇ ਗ੍ਰਾਂਟ ਵਗੈਰਾ ਹੋਣਗੇ ਤੇ ਬਹੁਤ ਹੀ ਜ਼ਿਆਦਾ ਸਖਤੀ ਹੋਈ ਪਈ ਹੈਗੀ, ਬਾਹਲਾ ਜ਼ਿਆਦਾ ਕੱਲੀ ਕੱਲੀ ਚੀਜ਼ ਦੇਖਦੇ ਹੈਗੇ ਇਹ। ਤੇ ਜੋ ਵੀ ਸਟੈਪ ਲੈਣਾ ਤੁਸੀਂ ਭੈਣ ਭਾਈਆਂ ਨੇ, ਤੇ ਵੇਟ ਕਰ ਲਓ ਬਾਈ ਹਜੇ ਨਾ। ਬਾਕੀ ਪਰਮਾਤਮਾ ਆਪ ਸਭ ਤੇ ਚੜ੍ਹਦੀ ਕਲਾ 'ਚ ਰੱਖੇ, ਮਿਹਰ ਭਰਿਆ ਹੱਥ ਰੱਖੇ। ਧੰਨਵਾਦ ਜੀ।